ਲੰਘੇ ਦਿਨੀਂ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ। ਇਹ ਮੁਅੱਤਲੀ ਉਸ ਵੇਲੇ ਹੋਈ ਹੈ ਜਦੋਂ ਨਵਜੋਤ ਕੌਰ ਸਿੱਧੂ ਦਾ ਉਹ 500 ਕਰੋੜ ਦੇ ਅਟੈਚੀ ਵਾਲਾ ਬਿਆਨ ਸੁਰਖੀਆਂ ਬਟੋਰ ਰਿਹਾ ਸੀ। ਅਮਰਿੰਦਰ ਸਿੰਘ rajawarring ਦਾ ਲੰਘੇ ਦਿਨੀਂ ਇੱਕ ਪੇਪਰ ਦੇ ਉੱਤੇ ਦਸਤਖਤ ਕੀਤਾ ਹੋਇਆ ਮੈਸੇਜ ਸਾਹਮਣੇ ਆ ਜਾਂਦਾ ਹੈ, ਪਾਰਟੀ ਦੇ ਨਾਮ ਹੇਠ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਨਵਜੋਤ ਕੌਰ ਸਿੱਧੂ ਸਸਪੈਂਡਡ। ਹੁਣ ਇਸ ਤੋਂ ਬਾਅਦ ਸਿੱਧੂ ਪਰਿਵਾਰ ਦੀ ਸਿਆਸਤ ਕਿਵੇਂ ਦੀ ਰਹੇਗੀ ਔਰ ਕਾਂਗਰਸ ਪਾਰਟੀ ਦੇ ਵੱਡੇ ਚਿਹਰਿਆਂ ਦੇ ਉੱਤੇ ਲੱਗੇ ਇਲਜ਼ਾਮਾਂ ਬਾਰੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਨਵਜੋਤ ਕੌਰ ਸਿੱਧੂ ਦੇ ਇੱਕ ਬਿਆਨ ਤੋਂ ਬਾਅਦ ਸਿਆਸਤ ਇਸ ਤਰ੍ਹਾਂ ਕਰਵਟ ਲਈ ਕਿ ਆਖਿਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ, ਸਸਪੈਂਡ ਕਰ ਦਿੱਤਾ, ਪਾਰਟੀ ਤੋਂ ਬਾਹਰ ਕੱਢ ਦਿੱਤਾ। ਤੁਸੀਂ ਸਿੱਧੂ ਪਰਿਵਾਰ ਦੀ ਹੁਣ ਅਗਲੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਹੁਣ ਤਾਂ ਰਾਹ ਬਹੁਤ ਜ਼ਿਆਦਾ ਪੱਧਰਾ ਹੁੰਦਾ ਨਜ਼ਰ ਆ ਰਿਹਾ।
ਸਾਹਿਬ ਸਿੰਘ ਜੀ, ਗੱਲ ਇਦਾਂ ਹੈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਆਪਣੀ ਵੱਖਰੀ ਸਿਆਸਤ ਕਰਨ ਦੀ ਕੋਸ਼ਿਸ਼ ਕਈ ਵਾਰ ਕਰ ਚੁੱਕੇ ਨੇ, ਲੇਕਿਨ ਉਹਨਾਂ ਨੂੰ ਪੰਜਾਬ ਦੀ ਜਨਤਾ ਵੱਲੋਂ ਹੁੰਗਾਰਾ ਨਹੀਂ ਮਿਲਿਆ, ਨਾ ਉਹਨਾਂ ਦੇ ਨਾਲ ਪੰਜਾਬ ਦੀ ਜਨਤਾ ਆ ਕੇ ਖੜੀ ਹੋਈ ਹੈ। ਤੁਹਾਨੂੰ ਯਾਦ ਹੋਏਗਾ ਇੱਕ ਵਾਰ ਇਹਨਾਂ ਨੇ ਆਪਣਾ ਇੱਕ ਮੋਰਚਾ ਵੀ ਬਣਾ ਲਿਆ ਸੀ ਜਿਹਦੇ ਵਿੱਚ ਬੈਂਸ ਬ੍ਰਦਰਸ ਵਗੈਰਾ ਸਾਰੇ ਆ ਗਏ ਸੀ, ਲੇਕਿਨ ਉਹ ਵੀ ਬਿਲਕੁਲ ਤਰ੍ਹਾਂ ਤਰ੍ਹਾਂ ਫਲੌਪ ਹੋ ਗਿਆ। ਬਾਅਦ ਦੇ ਵਿੱਚ ਉੱਥੋਂ ਪ੍ਰਗਟ ਸਿੰਘ ਨੂੰ ਨਾਲ ਲਿੱਤਾ ਤੇ ਕਾਂਗਰਸ ਜੁਆਇਨ ਕਰ ਲਈ। ਬੇਸਿਕਲੀ ਨਵਜੋਤ ਸਿੰਘ ਸਿੱਧੂ ਇੱਕ ਸੁਸਾਈਡਲ ਬੰਬ ਹੈ। ਸੁਸਾਈਡਲ ਬੰਬ ਉਹ ਨਹੀਂ ਹੈਗਾ ਜਿਹੜਾ ਮੈਂ ਦੂਜਾ ਤੁਸੀਂ ਸਮਝ ਲਓ ਕ੍ਰਿਮੀਨਲ ਵਾਲਾ, ਇਹ ਰਾਜਨੀਤਿਕ ਸੁਸਾਈਡਲ ਬੰਬ ਹੈ ਬਈ ਜਿਹੜੀ ਪਾਰਟੀ 'ਚ ਜਾਣਾ ਇਹਨੇ ਉੱਥੇ ਜਾ ਕੇ ਫਟਣਾ ਹੀ ਫਟਣਾ। ਉਸ ਪਾਰਟੀ ਨੂੰ ਇਹਨਾਂ ਨੇ ਜਿਹੜਾ ਵਾ ਰਾਤ ਬਰਾਤ ਉਹਨਾਂ ਦੀ ਨੀਂਦ ਜਿਹੜੀ ਆ ਉਹ ਬੇਚੈਨ ਕਰ ਦੇਣੀ ਹੈ ਪਾਰਟੀ ਦੇ ਲੀਡਰਾਂ ਦੀ। ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਨੂੰ ਚੋਣ ਲੜਾਈ ਗਈ ਤੇ ਇਹ ਉਹੀ ਨਵਜੋਤ ਸਿੰਘ ਸਿੱਧੂ ਸੀ ਜਿਹਨੇ ਅਰੁਣ ਜੇਤਲੀ ਦੀ ਸਪੋਰਟ ਅੰਮ੍ਰਿਤਸਰ ਨਹੀਂ ਕੀਤੀ। ਜਦੋਂ ਤੱਕ ਜੇਤਲੀ ਚੋਣ ਲੜਦੇ ਰਹੇ ਅੰਮ੍ਰਿਤਸਰ ਨਹੀਂ ਗਏ, ਔਰ ਉਹੀ ਹਸ਼ਰ ਹੋਇਆ ਕਿ ਉੱਥੋਂ ਕੈਪਟਨ ਅਮਰਿੰਦਰ ਸਿੰਘ ਜਿੱਤ ਗਏ। 2014 ਚ ਜਿੱਥੇ ਪੂਰੇ ਹਿੰਦੁਸਤਾਨ ਚ ਮੋਦੀ ਦੀ ਲਹਿਰ ਚੱਲੀ, ਅੰਮ੍ਰਿਤਸਰ ਆ ਕੇ ਲਹਿਰ ਠੰਡੀ ਹੋ ਗਈ, ਖਤਮ ਹੋ ਗਈ। ਔਰ ਬੀਜੇਪੀ ਦਾ ਹੀ ਉਹ ਨੁਕਸਾਨ ਦਾ ਕਾਰਨ ਬਣਿਆ, ਅਰੁਣ ਜੇਤਲੀ ਦੀ ਹਾਰ ਦਾ ਕਾਰਨ ਬਣਿਆ। ਅਰੁਣ ਜੇਤਲੀ ਦੀ ਸਾਰੀ ਉਮਰ ਉਹ ਨਮੋਸ਼ੀ ਉਹਨਾਂ ਦੇ ਜ਼ਿਹਨ ਚ ਰਹੀ। ਨਵਜੋਤ ਸਿੰਘ ਸਿੱਧੂ ਉਸ ਕਨਸਟੀਚੁਐਂਸੀ ਚ ਵੜਿਆ ਨਹੀਂ। ਫਿਰ ਬੀਜੇਪੀ ਤੋਂ ਪ੍ਰੈਜ਼ੀਡੈਂਟ ਸੀ ਕਮਲ ਸ਼ਰਮਾ, ਉਹਨਾਂ ਦੇ ਮਗਰ ਪੈ ਗਏ ਡੰਡਾ ਲੈ ਕੇ, ਉਹ ਵੀ ਜਿਹੜਾ ਵਾ ਦਿਲ ਦੇ ਉੱਤੇ ਗੱਲ ਲੈ ਗਏ ਤੇ ਉਹ ਸਾਡੀ ਦੁਨੀਆ ਤੋਂ ਰੁਖਸਤ ਹੋ ਗਏ। ਫਿਰ ਮਜੀਠੀਏ ਦੇ ਗਲ ਪੈ ਗਏ, ਠੀਕ ਹੈ, ਉੱਥੋਂ ਹਟੇ, ਫਿਰ ਇਹਨਾਂ ਨੇ ਆਪਣਾ ਮੋਰਚਾ ਬਣਾ ਲਿਆ, ਫਿਰ ਕਾਂਗਰਸ ਜੁਆਇਨ ਕਰ ਗਏ। ਕਾਂਗਰਸ 'ਚ ਆ ਕੇ ਇੱਥੇ ਆ ਕੇ ਇਹਨਾਂ ਨੇ ਖਲਾਰਾ ਹੀ ਪਾ ਦਿੱਤਾ।
ਖਿਲਾਰਾ ਇੰਨਾ ਪਾਤਾ, ਨਾ ਇਹਨਾਂ ਨੇ ਕੋਈ ਡਿਪਾਰਟਮੈਂਟ ਚਲਾਇਆ। ਬਕੌਲ ਜਿਹੜੀ ਜਿਵੇਂ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਉਸ ਦਿਨ ਲਾਈਵ ਵੀ ਦੱਸਿਆ ਕਿ ਇਹਨਾਂ ਨੂੰ ਤਾਂ ਬਹੁਤ ਵੱਡੇ ਮਹਿਕਮੇ ਦਿੱਤੇ ਸੀਗੇ, ਜਿਨ੍ਹਾਂ ਵਿੱਚ ਆਪਣੀ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਲੋਕਲ ਬਾਡੀ ਮਹਿਕਮਾ ਸੀਗਾ, ਨਾਲ ਪੰਜਾਬ ਦਾ ਸੱਭਿਆਚਾਰ ਤੇ ਪੰਜਾਬ ਦਾ ਸੰਸਕ੍ਰਿਤੀ, ਕਲਚਰ, ਵਿਰਾਸਤ ਦਾ ਮਹਿਕਮਾ ਸੀ। ਹਾਲਾਂਕਿ ਜਿਹੜਾ ਪੰਜਾਬ ਦੀ ਸੰਸਕ੍ਰਿਤੀ, ਕਲਚਰ, ਵਿਰਾਸਤ ਦਾ ਮਹਿਕਮਾ ਸੀ, ਉਹ ਬਹੁਤ ਚੰਗਾ ਮਹਿਕਮਾ ਸੀ। ਅਗਰ ਨਵਜੋਤ ਸਿੰਘ ਸਿੱਧੂ ਡਟ ਕੇ ਕੰਮ ਕਰਦੇ ਤੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕਰ ਸਕਦੇ ਸੀ। ਵੱਖ-ਵੱਖ ਪੰਜਾਬ ਦੀ ਸੰਸਕ੍ਰਿਤੀ ਉਹਨਾਂ ਦਾ ਫੇਵਰੇਟ ਸਬਜੈਕਟ ਵੀ ਸੀਗਾ। ਚਾਹੁੰਦੇ ਤੇ ਪੰਜਾਬ ਦੀ ਸੰਸਕ੍ਰਿਤੀ ਨੂੰ, ਪੰਜਾਬ ਦੀ ਵਿਰਾਸਤ, ਭਾਸ਼ਾ, ਉਹਦੇ ਲਈ ਇੱਕ ਬਹੁਤ ਚੰਗੇ ਉਪਰਾਲੇ ਕਰਦੇ ਤੇ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਵਸ ਜਾਣਾ ਸੀ। ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੀ ਵਿਰਾਸਤ ਨੂੰ ਅੱਗੇ ਵਧਾਇਆ, ਪੰਜਾਬ ਦੀ ਸੰਸਕ੍ਰਿਤੀ ਨੂੰ ਅੱਗੇ ਵਧਾਇਆ, ਲੇਕਿਨ ਉਹਨਾਂ ਦਾ ਜਿਹੜਾ ਦੌਰ ਬੀਤਿਆ, ਉਹ ਕੈਪਟਨ ਅਮਰਿੰਦਰ ਸਿੰਘ ਦੀ ਮੰਜੀ ਠੋਕਣ 'ਚ ਬੀਤਿਆ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਲਾਹਣਾ ਕੀਤਾ। ਔਰ ਉਹੀ ਹੱਲ ਹੋਇਆ ਕਿ ਇਹਨਾਂ ਨੂੰ ਲੋਕਲ ਬਾਡੀ ਮਹਿਕਮਾ ਇਹਨਾਂ ਕੋਲ ਚੱਲਿਆ ਨਹੀਂ, ਉਹ ਵੀ ਮਹਿਕਮਾ ਇਹਨਾਂ ਕੋਲ ਚੱਲਿਆ ਨਹੀਂ, ਤੇ ਬਾਅਦ ਦੇ ਵਿੱਚ ਇਹਨਾਂ ਨੂੰ ਜਿਹੜਾ ਬਿਜਲੀ ਮੰਤਰੀ ਬਣਾਇਆ, ਉਹ ਵੀ ਨਹੀਂ ਇਹਨਾਂ ਕੋਲ ਚੱਲਿਆ। ਫਿਰ ਇਹਨਾਂ ਨੂੰ ਜਿਹੜਾ ਵਾ ਮੰਤਰੀ ਮੰਡਲ ਚੋਂ ਲਾਹ ਦਿੱਤਾ ਗਿਆ। ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਗਾਹੇ ਬੇਗਾਹੇ ਪਰੇਸ਼ਾਨ ਕਰਨਾ, ਬਿਆਨਬਾਜ਼ੀ ਕਰਨਾ, ਹਾਰ ਕੇ ਜਾਖੜ ਨੂੰ ਉਤਰਵਾ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਬਣ ਗਏ। ਉੱਥੇ ਆਪਣੀ ਕਾਬਲੀਅਤ ਨੂੰ ਜ਼ਾਹਰ ਕਰ ਸਕਦੇ ਸੀ। ਪੰਜਾਬ ਪ੍ਰਦੇਸ਼ ਕਾਂਗਰਸ ਦੀ ਕੁਰਸੀ ਮਿਲਣੀ ਛੋਟੀ ਨਹੀਂ ਹੁੰਦੀ, ਉਹ ਵੀ ਰੂਲਿੰਗ ਪਾਰਟੀ ਦੇ ਵਿੱਚ, ਸੱਤਾਧਾਰੀ ਦੇ ਵਿੱਚ। ਲੇਕਿਨ ਉੱਥੇ ਵੀ ਦੌਰ ਕਿੱਦਾਂ ਬੀਤਿਆ ਕਿ ਸੀਐਮ ਚੰਨੀ ਦੀ ਮੁਖਾਲਫਤ ਕਰਨੀ ਹੈ। ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹਿੰਦੇ ਹੋਏ ਸੀਐਮ ਚੰਨੀ ਨੂੰ ਇਹਨਾਂ ਨੇ ਹਰ ਫੈਸਲੇ ਦੇ ਵਿਚਕਾਰ ਖੜੇ ਰਹੇ ਜਾ ਕੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ। ਜੇ ਐਡਵੋਕੇਟ ਜਨਰਲ ਲਾਇਆ, ਉਹਦੀ ਮੁਖਾਲਫਤ, ਜੇ ਡੀਜੀਪੀ ਪੰਜਾਬ ਲਾਇਆ, ਉਹਦੀ ਮੁਖਾਲਫਤ, ਮਤਲਬ ਬਹੁਤ ਜ਼ਿਆਦਾ ਮੁਖਾਲਫਤ ਸ਼ੁਰੂ ਕਰ ਦਿੱਤੀ। ਉਹਦੇ ਨਾਲ ਹਾਲਾਤ ਕੀ ਹੋਏ ਕਿ ਪੰਜਾਬ ਕਾਂਗਰਸ ਜਿਹੜੀ ਆ ਆਪਸ ਹੀ ਉਲਝ ਕੇ ਰਹਿ ਗਈ ਔਰ ਨੁਕਸਾਨ ਕਾਂਗਰਸ ਦਾ ਹੋਇਆ। ਪ੍ਰਦੇਸ਼ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਰ ਜੇ, ਚੋਣਾਂ ਹਾਰ ਜੇ, ਇਹ ਬਹੁਤ ਵੱਡੀ ਗੱਲ ਹੁੰਦੀ। ਜੋ ਆਪ ਹਾਰ ਸਕਦਾ, ਪਾਰਟੀ ਨੂੰ ਕਿਵੇਂ ਜਿਤਾ ਸਕਦਾ ਸੀ? ਸੋ ਉਹ ਕਾਂਗਰਸ ਲਈ ਵੀ ਬਹੁਤ ਨੁਕਸਾਨਦੇਹ ਚੀਜ਼ ਸਾਬਤ ਹੋਈ ਬਈ ਇਹਨੂੰ ਜਿਹੜਾ ਪ੍ਰਧਾਨ ਬਣਾਉਣਾ ਸੂਬੇ ਦਾ, ਕਿਉਂਕਿ ਸੂਬੇ ਦਾ ਪ੍ਰਧਾਨ ਬਣਨ ਲਈ ਘੀਸੀਆਂ ਨਿਕਲ ਜਾਂਦੀਆਂ। ਜਿੰਨੇ ਪ੍ਰਧਾਨ ਰਹੇ ਆ ਪੰਜਾਬ ਦੇ ਵਿੱਚ ਸੂਬੇ ਦੇ, ਉਹਨਾਂ ਨੇ ਲੀਕਾਂ ਵਾਹੀਆਂ ਹੋਈਆਂ ਬਹੁਤ ਲੰਬੀਆਂ ਲੰਬੀਆਂ, ਤੇ ਉਹਦੇ ਕਰਕੇ ਕਾਂਗਰਸ ਦੇ ਵਿੱਚ ਵੀ ਆਪਣਾ ਨੁਕਸਾਨ ਕਰਾ ਲਿਆ। ਹੁਣ ਮੈਨੂੰ ਤੁਸੀਂ ਤਾਂ ਗੱਲ ਮੈਨੂੰ ਸਵਾਲ ਤਾਂ ਬੜਾ ਵਧੀਆ ਪੁੱਛਿਆ ਬਈ ਅੱਗੋਂ ਸਿਆਸੀ ਸਫ਼ਰ ਕੀ ਆ। ਮੈਨੂੰ ਇਹ ਦੱਸੋ, ਬੰਬ ਨੂੰ ਲਊਗਾ ਕੌਣ? ਆਮ ਆਦਮੀ ਪਾਰਟੀ ਨੇ ਤਾਂ ਕਦੀ ਵੀ ਨਹੀਂ ਗੱਲ ਕਰਨੀ।
ਉਹ ਵੀ ਭਗਵੰਤ ਮਾਨ ਦੀ ਟੀਆਰਪੀ ਕਿਤੇ ਵੱਧ ਹੈਗੀ ਆ ਨਵਜੋਤ ਸਿੰਘ ਸਿੱਧੂ ਤੋਂ। ਭਗਵੰਤ ਮਾਨ ਨੇ ਤਾਂ ਬਹੁਤ ਲੰਬੀ ਲਾਈਨ ਪੰਜਾਬ 'ਚ ਖਿੱਚ ਛੱਡੀ ਆ। ਪੰਜਾਬ ਦੇ ਵਿੱਚ ਉਹ ਕੰਮ ਕਰ ਛੱਡੇ ਆ ਜਿਹੜੇ ਕੰਮ ਪੰਜਾਬ ਦੇ ਡੇਅਰਿੰਗ ਕੰਮ, ਮੈਂ ਆਮ ਜਨਤਾ ਵਾਲੇ ਕੰਮ ਤਾਂ ਚਲੋ ਬਾਅਦ ਦੀ ਗੱਲ ਕਰਦਾ, ਉਹ ਕੰਮ ਕਰ ਛੱਡੇ ਡੇਅਰਿੰਗ ਕੰਮ ਜਿਹੜੇ ਕਿਤੇ ਸੋਚ ਵੀ ਨਹੀਂ ਕੋਈ ਸਕਦਾ। ਇਹ ਸੌਖਾ ਨਹੀਂ ਹੁੰਦਾ ਪੰਜਾਬ ਦੀਆਂ ਤਹਿਸੀਲਾਂ ਦੇ ਤਹਿਸੀਲਦਾਰਾਂ ਦੀ ਕਰਪਸ਼ਨ ਨੂੰ ਰੋਕਣਾ। ਅੱਜ ਤੋਂ ਅੱਗੇ ਤਹਿਸੀਲਦਾਰ ਹੜਤਾਲ ਕਰ ਕਰਕੇ ਬਹਿ ਜਾਂਦੇ ਸੀ ਡੇਢ ਡੇਢ ਮਹੀਨਾ, ਹੁਣ ਉਹਨੇ ਤਹਿਸੀਲਦਾਰਾਂ ਦਾ ਕੰਮ ਹੀ ਥੱਲੇ ਦੇ ਦਿੱਤਾ ਕਾਨੂੰਗੋ ਨੂੰ, ਸੁਪਰਡੈਂਟਾਂ ਨੂੰ, ਜਾਓ ਐਸ਼ ਕਰੋ ਫਿਰ ਜੇ ਤੁਸੀਂ ਅੱਖਾਂ ਦਿਖਾਣੀਆਂ। ਹੁਣ ਨਹੀਂ ਹੜਤਾਲ ਹੁੰਦੀ ਤਹਿਸੀਲ 'ਚ, ਹੁਣ ਨਹੀਂ ਰਜਿਸਟਰੀਆਂ ਰੋਕਦਾ ਕੋਈ ਉੱਥੇ। ਅੱਗੇ ਮਹੀਨਾ ਮਹੀਨਾ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਸੋ ਕਈ ਕੰਮ ਜਿਹੜੇ ਮੈਂ ਹਾਂ ਕਮੀਆਂ ਪੇਸ਼ੀਆਂ ਹੁੰਦੀਆਂ, ਲੇਕਿਨ ਕਈ ਲੀਕਾਂ ਲੰਬੀਆਂ ਖਿੱਚੀਆਂ। ਹੁਣ ਆਮ ਆਦਮੀ ਪਾਰਟੀ ਕਿੱਥੇ ਭਗਵੰਤ ਮਾਨ ਤੇ ਕਿੱਥੇ ਨਵਜੋਤ ਸਿੰਘ ਸਿੱਧੂ। ਨਾਲੇ ਸੁਸਾਈਡਲ ਬੰਬ ਤਾਂ ਕਿਸੇ ਨੇ ਵੀ ਨਹੀਂ ਲੈਣਾ ਜਿਹੜਾ ਆ ਕੇ ਉਹਨਾਂ ਦੀ ਪਾਰਟੀ 'ਚ ਫਟੇ, ਆ ਕੇ ਪਾਰਟੀ ਨੂੰ ਹੀ ਦੋ ਤਿੰਨ ਫਾੜ ਕਰ ਦੇਵੇ, ਹਰ ਇੱਕ ਨਾਲ ਲੜ ਪਵੇ। ਸੋ ਬੀਜੇਪੀ ਜਿਹੜੀ ਹੈ ਇਸ ਕਰਕੇ ਨਹੀਂ ਹਜੇ ਲਵੇਗੀ ਉਹਨੂੰ, ਕਿਉਂਕਿ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਬੈਠੇ ਹੋਏ ਆ, ਰਵਨੀਤ ਬਿੱਟੂ ਬੈਠਾ ਹੋਇਆ। ਜਾਖੜ ਨੂੰ ਲਾਹ ਕੇ ਤਾਂ ਨਵਜੋਤ ਸਿੰਘ ਸਿੱਧੂ ਕੁਰਸੀ ਤੇ ਬੈਠਾ ਸੀ। ਜਾਖੜ ਤਾਂ ਅੱਜ ਤੱਕ ਉਸ ਅਪਮਾਨ ਦਾ ਜਿਹੜਾ ਵਾ ਅੰਦਰ ਲੈ ਕੇ ਬੈਠਾ ਹੋਇਆ ਕਿ ਮੈਨੂੰ ਤਾਂ ਇੱਕ ਨਵਜੋਤ ਸਿੰਘ ਸਿੱਧੂ ਵਰਗੇ ਨੇ ਉੱਥੋਂ ਐਡੇ ਪੁਰਾਣੇ ਸਿਆਸੀ ਪਰਿਵਾਰ ਨੂੰ ਕਾਂਗਰਸ ਦੇ ਵਿੱਚੋਂ ਲੁਹਾਤਾ ਤੇ ਆਪ ਆ ਕੇ ਬਣ ਗਿਆ, ਜਿਹਦੇ ਪੀੜ੍ਹੀਆਂ ਦਰ ਪੀੜ੍ਹੀਆਂ ਕਾਂਗਰਸ ਦੇ ਨਾਲ ਰਹੀ ਹੈ ਜਾਖੜ ਦਾ ਪਰਿਵਾਰ, ਤੇ ਨਵਜੋਤ ਸਿੰਘ ਸਿੱਧੂ ਆ ਕੇ ਬੈਠ ਗਿਆ। ਤੇ ਮੈਨੂੰ ਨਹੀਂ ਲੱਗਦਾ ਕਿ ਜਾਖੜ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਲੁਹਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਨਵਜੋਤ ਸਿੰਘ ਸਿੱਧੂ ਦਾ ਸੀ। ਮੈਨੂੰ ਨਹੀਂ ਲੱਗਦਾ ਕਿ ਇਹ ਦੋਨੋਂ ਲੀਡਰ ਭਾਰਤੀ ਜਨਤਾ ਪਾਰਟੀ 'ਚ ਉਹਨੂੰ ਆਉਣ ਦੇਣਗੇ। ਜੇ ਆਉਣਗੇ ਤੇ ਮੈਨੂੰ ਲੱਗਦਾ ਕਿ ਪਾਰਟੀ ਦੇ ਵਿੱਚ ਬਹੁਤ ਵੱਡਾ ਬੀਜੇਪੀ ਦੇ ਵਿੱਚ ਨੁਕਸਾਨ ਹੋਏਗਾ, ਕਾਫੀ ਲੀਡਰ ਛੱਡ ਕੇ ਜਾਣਗੇ ਜਿਨ੍ਹਾਂ ਨੂੰ ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਨਵਜੋਤ ਸਿੰਘ ਸਿੱਧੂ ਕਰਕੇ ਜਿਹੜੇ ਇੱਧਰ ਬੀਜੇਪੀ 'ਚ ਆਏ ਆ। ਬਾਕੀ ਰਹਿ ਗਈ ਅਕਾਲੀ ਦਲ ਦੀ ਗੱਲ। ਅਕਾਲੀ ਦਲ ਦੇ ਖਿਲਾਫ ਤਾਂ ਉਹ ਲਗਾਤਾਰ ਬੋਲਦੇ ਰਹੇ ਨੇ, ਬਿਕਰਮ ਮਜੀਠੀਏ ਦੇ ਖਿਲਾਫ ਤਾਂ ਉਹ ਲਗਾਤਾਰ ਬੋਲਦੇ ਰਹੇ ਨੇ। ਬਿਕਰਮ ਮਜੀਠੀਏ ਦੇ ਖਿਲਾਫ ਚੋਣ ਵੀ ਲੜੀ ਹੈ। ਜੇ ਅਕਾਲੀ ਦਲ 'ਚ ਜਾਣਗੇ ਫਿਰ ਉਹਨਾਂ ਦਾ ਹਿਸਾਬ ਕਿਤਾਬ ਦੇਣਾ ਪਏਗਾ। ਇੱਕ ਵਾਰ ਜੱਫੀ ਪਾਈ ਸੀ ਉਹਨਾਂ ਨੇ ਮਜੀਠੀਆ ਨੂੰ ਤੇ ਪੰਜਾਬ 'ਚ ਕਿੰਨੀ ਹਾਲਾ ਲਾਲਾ ਲਾਲਾ ਹੋ ਗਈ ਸੀ। ਨਵਜੋਤ ਸਿੰਘ ਸਿੱਧੂ ਟਰੋਲ ਹੋਇਆ ਸੀ ਸੋਸ਼ਲ ਮੀਡੀਆ ਤੇ। ਜਵਾਬ ਫਿਰ ਲੋਕਾਂ ਨੂੰ ਦੇਣਾ ਪਵੇਗਾ। ਪਰ ਮੈਨੂੰ ਨਹੀਂ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਨਵਜੋਤ ਸਿੰਘ ਸਿੱਧੂ ਵਰਗੇ ਲੀਡਰ ਨੂੰ ਪਾਰਟੀ ਜੁਆਇਨ ਕਰਾਉਣਗੇ। ਸੋ ਇਸ ਕਰਕੇ ਸਿਆਸੀ ਭਵਿੱਖ ਪੰਜਾਬ 'ਚ ਨਹੀਂ ਹੈਗਾ। ਹਾਂ, ਆਵਾਮ ਤੁਹਾਡੇ ਨਾਲ ਹੋਵੇ, ਲੇਕਿਨ ਆਵਾਮ ਤੁਹਾਡੇ ਨਾਲ ਨਹੀਂ ਹੈਗੀ, ਆਵਾਮ ਤੁਹਾਡੇ ਤੋਂ ਬਹੁਤ ਦੂਰ ਹੈ। ਜੇ ਆਵਾਮ ਤੁਹਾਡੇ ਨਾਲ ਹੋਵੇ ਫਿਰ ਤੁਸੀਂ ਆਜ਼ਾਦ ਤੌਰ ਤੇ ਵੀ ਅੰਮ੍ਰਿਤਸਰੋਂ ਚੋਣ ਜਿੱਤ ਸਕਦੇ ਸੀ, ਲੇਕਿਨ ਉੱਥੇ ਤਾਂ ਪਾਰਟੀ ਦੀ ਟਿਕਟ ਤੇ ਚੋਣ ਹਾਰ ਗਏ। ਉਸ ਪਾਰਟੀ ਦੀ ਟਿਕਟ ਤੇ ਚੋਣ ਹਾਰ ਗਏ ਜਿਸ ਪਾਰਟੀ ਦਾ ਪੰਜਾਬ 'ਚ ਬੜਾ ਲੰਬਾ ਚੌੜਾ ਇਤਿਹਾਸ ਹੈ।
ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਦੇ ਆਪਣੀ ਨਿੱਜੀ ਜ਼ਿੰਦਗੀ ਬਾਰੇ ਜਾਂ ਉਹਨਾਂ ਦੇ ਕਰੈਕਟਰ ਬਾਰੇ ਜਦੋਂ ਸਵਾਲ ਖੜਦਾ ਨਾ, ਉਦੋਂ ਮੈਨੂੰ ਲੱਗਦਾ ਕਿ ਉਹ ਇਸ ਕਿਸਮ ਦੇ ਇਨਸਾਨ ਨੇ ਕਿ ਉਹ ਜਿਹੜੀ ਗੱਲ ਇੱਕ ਪਾਰਟੀ ਲਈ ਕਹਿੰਦੇ ਆ, ਦੂਸਰੀ ਪਾਰਟੀ 'ਤੇ ਜਾ ਕੇ ਉਹੀ ਤੀਸਰੀ ਪਾਰਟੀ ਲਈ ਕਹਿ ਦਿੰਦੇ ਆ। ਡਾਇਲੌਗਸ ਨਹੀਂ ਬਦਲਦੇ, ਪਾਰਟੀਆਂ ਬਦਲ ਜਾਂਦੀਆਂ ਨੇ। ਸੋ ਉਹਨਾਂ ਲਈ ਇੱਧਰ ਉੱਧਰ ਜਾਣਾ ਕੋਈ ਵੱਡੀ ਗੱਲ ਨਹੀਂ ਹੈ।
ਨਹੀਂ, ਜਾਣਾ ਦੀ ਗੱਲ ਹੋਰ ਹੁੰਦੀ ਹੈ, ਗੱਲ ਹੁੰਦੀ ਹੈ ਕਿ ਉਹਨੂੰ ਸ਼ਾਮਲ ਕਰਾਉਣਾ।
ਮੈਂ ਤਾਂ ਤੁਹਾਨੂੰ ਸਾਰੇ ਤੱਥ ਦੱਸਤੇ BJP 'ਚ ਕਿਉਂ ਨਹੀਂ ਸ਼ਾਮਲ ਹੋਣਾ ਉਹਨਾਂ ਨੇ। ਮੈਂ ਤੁਹਾਨੂੰ ਆਮ ਆਦਮੀ ਪਾਰਟੀ ਵੀ ਦੱਸਤੀ ਹੈ ਕਿ ਭਗਵੰਤ ਮਾਨ ਦੀ ਲੰਬੀ ਲਾਈਨ ਖਿੱਚੀ ਹੋਈ ਹੈ, ਭਗਵੰਤ ਮਾਨ ਦੀ ਲਾਈਨ ਦੇ ਨਾਲ ਇਹਨਾਂ ਦੀ ਲਾਈਨ ਬਹੁਤ ਛੋਟੀ ਹੈ। ਇਸ ਕਰਕੇ ਆਪਾਂ ਕਿਉਂਕਿ ਭਗਵੰਤ ਮਾਨ ਦੇ ਨਾਲ ਪਬਲਿਕ ਬਹੁਤ ਗਰੀਬ ਜਨਤਾ ਪੰਜਾਬ ਦੀ ਕਾਫੀ ਜੁੜੇ ਵੀ ਹੋਏ, ਦਿਲੋਂ ਜੁੜੇ ਹੋਏ ਕਾਫੀ ਲੋਕ। ਤੁਸੀਂ ਅੱਜ ਵੀ ਸਰਵੇ ਹੋ ਰਿਹਾ ਪੰਜਾਬ 'ਚ ਬਈ ਭਗਵੰਤ ਮਾਨ ਤੁਹਾਨੂੰ ਸੀਐਮ ਪਸੰਦ ਹੈ, ਤੇ ਕੱਲ੍ਹ ਤੁਹਾਡੇ ਸਾਹਮਣੇ ਰਿਪੋਰਟ ਆ ਜਾਣੀ ਹੈ। ਲੇਕਿਨ ਜੇ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਸਰਵੇ ਕਰ ਲਓ, 4 ਸਾਲਾਂ 'ਚ ਤਾਂ ਆਏ ਨਹੀਂ ਕਿਤੇ, ਠੀਕ ਹੈ ਨਾ, 4 ਸਾਲਾਂ 'ਚ ਤਾਂ ਆਏ ਨਹੀਂ ਕਿਤੇ। ਇਸ ਕਰਕੇ ਜਵਾਬ ਆਮ ਜਨਤਾ ਜਿਹੜੀ ਆ ਉਹ ਵੀ ਦੇਖਦੀ ਆ ਵੀ ਸਾਡੇ ਲਈ ਕੰਮ ਕੌਣ ਕਰ ਰਿਹਾ, ਕੌਣ ਬੋਲ ਰਿਹਾ। ਹੁਣ ਤੀਸਰੀ ਜਿਹੜੀ ਗੱਲ ਹੈਗੀ ਆ ਕਿ ਮੈਂ ਤਾਂ ਤੁਹਾਨੂੰ ਅੱਗੇ ਦੱਸਤਾ ਵੀ ਅਕਾਲੀ ਦਲ ਦਾ ਤਾਂ ਉਹੀ ਦਰਵਾਜ਼ਾ ਬੰਦ ਹੈ, ਉਹਨਾਂ ਨੇ ਤਾਂ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਪਾਰਟੀ ਦਾ ਖਿਲਾਰਾ ਥੋੜ੍ਹਾ ਪਾਉਣਾ। ਸੋ ਹਜੇ ਇਹ ਪਾਰਟੀ ਕਿਸੇ ਨੇ ਅਸੈਪਟ ਨਹੀਂ ਕਰਨਾ। ਹਾਂ, ਆਪਣੀ ਪਾਰਟੀ ਉਹ ਬਣਾ ਨਹੀਂ ਸਕਦੇ ਕਿਉਂਕਿ ਪੰਜਾਬ ਦੇ ਵਿੱਚ ਆਵਾਮ ਨਹੀਂ ਹੈਗੀ, ਨਾਲ ਜਨਤਾ ਨਹੀਂ ਖੜੀ ਹੋਈ। ਬਾਰ-ਬਾਰ ਪਾਰਟੀਆਂ ਬਦਲਣ ਦੇ ਨਾਲ ਤੁਹਾਡਾ ਕਿਰਦਾਰ ਵੀ ਜਿਹੜਾ ਉਹਨੂੰ ਵੀ ਢਾਹਾ ਲੱਗਦਾ, ਸੱਟ ਵੱਜਦੀ ਹੈ ਕਿਰਦਾਰ ਦੇ ਉੱਤੇ ਵੀ, ਲੋਕਾਂ ਦੀਆਂ ਉਂਗਲੀਆਂ ਉੱਠਦੀਆਂ ਬਈ ਇਹ ਹੁਣ ਕਿਹੜੀ ਕ੍ਰੈਡੀਬਿਲਟੀ ਹੈ ਕਿਹੜੀ ਪਾਰਟੀ, ਕਦੀ ਕਿਸੇ ਪਾਰਟੀ 'ਚ। ਜਿਹੜੇ ਦੇਖੋ ਨਾ ਪੁਰਾਣੇ ਸਾਥੀ ਸੀ, ਪ੍ਰਗਟ ਸਿੰਘ ਵਰਗੇ ਵੀ ਤਾਂ ਉਹਨਾਂ ਦਾ ਹੁਣ ਨਾਲ ਨਹੀਂ ਚੱਲ ਕੇ ਰਾਜੀ, ਤੇ ਫਿਰ ਤੁਸੀਂ ਕਿਹਨੂੰ ਲੈ ਕੇ ਜਾਓਗੇ ਪਾਰਟੀ ਚੋਂ? ਨਵਤੇਜ ਚੀਮੇ ਨੂੰ ਲੈ ਜਾਓਗੇ, ਜਿਹਨੂੰ ਰਾਣਾ ਗੁਰਜੀਤ ਦਾ ਮੁੰਡਾ ਆਜ਼ਾਦ ਤੌਰ ਦੇ ਉੱਤੇ ਹਰਾ ਗਿਆ, ਉਹਨੂੰ ਲੈ ਜਾਓਗੇ? ਉਹ ਵੀ ਨਹੀਂ ਜਾਣਾ ਪਾਰਟੀ ਛੱਡ ਕੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸਿਆਸੀ ਭਵਿੱਖ ਉਹਨਾਂ ਦਾ ਪੰਜਾਬ 'ਚ ਨਹੀਂ ਹੈਗਾ। ਪੰਜਾਬ ਦੇ ਵਿੱਚ ਸਿਆਸੀ ਭਵਿੱਖ ਆਪਣਾ ਖੜ੍ਹਾ ਕਰਨ ਲਈ ਪਹਿਲਾਂ ਕਿਰਦਾਰ ਨੂੰ ਉੱਚਾ ਕਰਨਾ ਪੈਣਾ, ਕ੍ਰੈਡੀਬਿਲਟੀ ਨੂੰ ਬਣਾਉਣਾ ਪੈਣਾ। ਹੁਣ ਆਹ ਜਿਹੜੀ ਬੇਤੁਕੀ ਜਿਹੀ ਬਿਆਨਬਾਜ਼ੀ ਹੋ ਗਈ ਹੈ, ਇਹਦੇ ਨਾਲ ਹੋਰ ਨੁਕਸਾਨ ਹੋਇਆ। ਕੋਈ ਇਹਦੇ 'ਚ ਜਾਂ ਤਾਂ ਅਥੈਂਟਿਸਿਟੀ ਪੇਸ਼ ਕਰੋ ਕਿ ਆਹ 500 ਕਰੋੜ ਦੀ ਦੇਖੋ ਰਿਕਾਰਡਿੰਗ, ਆਹ ਗਾਂਧੀ ਪਰਿਵਾਰ 500 ਕਰੋੜ ਮੰਗ ਰਿਹਾ, ਆਹ ਮੈਸੇਜ ਹੈ ਜੀ। ਹੁਣ ਉੱਠ ਕੇ ਤੁਸੀਂ ਕਹਿ ਦਿਓ ਜੀ 5-5 ਕਰੋੜ ਕੌਂਸਲਰ ਦੀਆਂ ਟਿਕਟਾਂ ਵੇਚੀਆਂ। ਯਾਰ, ਕੌਂਸਲਰ ਦੀ ਟਿਕਟ 5 ਕਰੋੜ ਦੀ, ਯਾਰ ਆਪਾਂ ਵੀ ਇੱਥੇ ਹੀ ਜਮਹੂਰੀਅਤ 'ਚ ਵੱਸਦੇ ਹਾਂ, ਅਸੀਂ ਪੰਜਾਬ 'ਚ ਵੱਸਦੇ ਹਾਂ। 5 ਕਰੋੜ ਦੀ ਕੌਂਸਲਰ ਦੀ ਟਿਕਟ, ਲੋਕੀ 20 ਲੱਖ 'ਚ ਵੀ ਨਾ ਲੈਣ ਯਾਰ ਕੌਂਸਲਰ ਦੀ ਟਿਕਟ। ਕੋਈ ਅਥੈਂਟਿਕ ਚੀਜ਼ ਹੁੰਦੀ ਹੈ ਬਈ ਜੇ ਤਾਂ ਤੁਸੀਂ ਕੌਂਸਲਰ ਦੀਆਂ ਟਿਕਟਾਂ ਦਿੱਤੀਆਂ ਕਾਂਗਰਸ ਦੀਆਂ, ਤੁਸੀਂ ਆਪਣੇ ਇਲਾਕਿਆਂ 'ਚ ਦਿੱਤੀਆਂ ਵਾ, ਤੁਸੀਂ ਹੀ ਦਿੱਤੀਆਂ, ਤੁਸੀਂ 5-5 ਕਰੋੜ ਲੈ ਕੇ ਦਿੱਤੀਆਂ। ਫਿਰ ਤੁਸੀਂ ਉੱਠ ਕੇ ਕਹਿ ਦਿਓ ਜੀ 500 ਕਰੋੜ ਦੀ ਅਟੈਚੀ ਦਾ ਮਾਮਲਾ ਜੀ। ਤੁਸੀਂ ਆਪ ਮੰਤਰੀ ਰਹੇ, ਪੰਜਾਬ ਦੇ ਪ੍ਰਧਾਨ ਰਹੇ, ਕਿਹੜਾ ਉੱਥੇ ਪੈਸੇ ਦੇ ਕੇ ਤੁਸੀਂ ਬਣੇ ਹੋ? ਸਾਰੀਆਂ ਚੀਜ਼ਾਂ ਦੇ ਜਵਾਬ ਹੈ ਨਾ। ਹਾਂ, ਤੱਥਾਂ ਦੇ ਆਧਾਰ ਦੇ ਉੱਤੇ, ਸਬੂਤਾਂ ਦੇ ਆਧਾਰ ਦੇ ਉੱਤੇ ਜੇ ਤੁਸੀਂ ਇਲਜ਼ਾਮ ਲਾਉਂਦੇ ਹੋ ਤੇ ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਲੇਕਿਨ ਇਹਦੇ ਵਿੱਚ ਨਾ ਤੱਥ ਹੈ, ਨਾ ਸਬੂਤ ਹੈ, ਨਾ ਕੋਈ ਗਵਾਹ ਹੈ, ਨਾ ਕੁਛ ਹੈ, ਨਾ ਵੀਡੀਓ ਹੈ, ਨਾ ਰਿਕਾਰਡਿੰਗ ਹੈ, ਕੁਛ ਵੀ ਨਹੀਂ ਹੈਗਾ। ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਗੱਲ ਉਲਟੀ ਘਰ ਕਰ ਗਈ ਹੈ ਵੀ ਨਵਜੋਤ ਸਿੰਘ ਸਿੱਧੂ ਵਾਕਈ ਆਪਣੀਆਂ ਹਜੇ ਤੱਕ ਪਰਿਵਾਰ ਜਿਹੜਾ ਉਹਨਾਂ ਦਾ ਉਹ ਪੁਰਾਣੀਆਂ ਉਸ ਚੀਜ਼ਾਂ ਤੋਂ ਹਜੇ ਤੱਕ ਵੀ ਆਪਣੇ ਆਪ ਨੂੰ ਸੁਧਾਰ ਨਹੀਂ ਸਕਿਆ। ਮੈਨੂੰ ਲੱਗਿਆ ਸੀ ਕਿ 3 ਕੁ ਸਾਲ, 4 ਸਾਲ ਬਾਅਦ ਬਈ ਸ਼ਾਇਦ ਇਹਨਾਂ 'ਚ ਕਾਫੀ ਸੁਧਾਰ ਆ ਗਿਆ ਹੋਏਗਾ, ਬਈ ਹੁਣ ਪੰਜਾਬ ਦੀ ਸਿਆਸਤ ਨੂੰ ਇਹ ਬੜੇ ਬਰੀਕੀ ਨਾਲ ਦੇਖੋ। ਜਗਮੀਤ ਬਰਾੜ ਬਹੁਤ ਸੋਹਣੀ ਗੱਲ ਕਹਿੰਦੇ ਆ ਵੀ ਨਵਜੋਤ ਸਿੰਘ ਸਿੱਧੂ ਚੰਗਾ ਲੀਡਰ ਹੈ, ਇਮਾਨਦਾਰ ਹੋਏਗਾ, ਲੇਕਿਨ ਇਹਦੀ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ। ਹਜੇ ਇਹਦੀ ਫਾਈਨ ਟਿਊਨਿੰਗ ਹੀ ਨਹੀਂ ਹੋਈ, ਹਜੇ ਪੱਕਿਆ ਲੀਡਰ ਨਹੀਂ ਹੈਗਾ, ਕੱਚਾ ਲੀਡਰ ਹੈਗਾ। ਔਰ ਤੁਸੀਂ ਮੁੱਖ ਮੰਤਰੀ ਬਣਨਾ, ਬਣੋ, ਲੇਕਿਨ ਉਹਦੇ ਲਈ ਇੱਕ ਲਾਈਨ ਹੈ। ਉਹਦੇ ਲਈ ਤੁਹਾਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪਏਗਾ ਕਿ ਮੈਂ ਡਿਜ਼ਰਵ ਕਰਦਾ, ਪੰਜਾਬ ਦੀ ਜਨਤਾ ਮੈਨੂੰ ਚਾਹੁੰਦੀ ਹੈ। ਉਹਦੇ ਲਈ ਤੁਹਾਨੂੰ ਇੱਕ ਡਿਜ਼ਰਵ ਬਣਾਉਣਾ ਪਏਗਾ, ਇੱਕ ਪੂਰਾ ਪੰਜਾਬ ਦੇ ਵਿੱਚ ਵਾਤਾਵਰਣ ਬਣਾਉਣਾ ਪਵੇਗਾ ਕਿ ਪੰਜਾਬ ਦੀ ਜਨਤਾ ਚਾਹੁੰਦੀ ਹੈ ਕੈਪਟਨ ਆ ਜਾਵੇ ਪੰਜਾਬ ਦਾ। ਤੇ ਤੁਸੀਂ ਉਸ ਅੱਗ ਨੂੰ ਪੈਦਾ ਕਰੋ, ਲੋਕਾਂ ਦੀ, ਆਵਾਮ ਦੀ ਅੱਗ ਨੂੰ ਪੈਦਾ, ਉਹਨਾਂ ਦੇ ਦਿਲਾਂ 'ਚ ਅੱਗ ਪੈਦਾ ਕਰੋ ਕਿ ਨਵਜੋਤ ਸਿੰਘ ਸਿੱਧੂ ਜ਼ਰੂਰੀ ਹੈ ਪੰਜਾਬ ਲਈ। ਹੁਣ ਕਹਿ ਕੇ ਦੇਖਣ ਭਗਵੰਤ ਮਾਨ ਜ਼ਰੂਰੀ ਨਹੀਂ ਹੈ ਪੰਜਾਬ ਲਈ, ਦੇਖੋ ਆਮ ਆਦਮੀ ਪਾਰਟੀ 'ਚ ਹਾਹਾਕਾਰ ਕਿਵੇਂ ਮੱਚਦੀ ਹੈ। ਲੋਕਾਂ ਨੂੰ ਪਤਾ ਲੱਗ ਗਿਆ ਭਗਵੰਤ ਮਾਨ ਜਿਹੜਾ ਵਾ ਉਹ ਪੰਜਾਬ ਦੇ ਲਈ ਜ਼ਰੂਰੀ ਸੀ। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਐਲਾਨਿਆ ਤੇ ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਗਏ। ਅੱਗ ਪੈਦਾ ਹੋ ਗਈ ਹੋਈ ਸੀ ਅੰਦਰ, ਅੱਗ ਪੈਦਾ ਕਰੋ, ਨਵਜੋਤ ਸਿੰਘ ਸਿੱਧੂ ਜ਼ਰੂਰੀ ਹੈ। ਔਰ ਇਹ ਅੱਗ ਤਾਂ ਪੈਦਾ ਹੋਣੀ ਨਹੀਂ, ਲੋਕ ਤਾਂ ਚਾਹੁੰਦੇ ਨਹੀਂ, ਲੋਕਾਂ 'ਚ ਤੁਸੀਂ ਵਿਚਰਦੇ ਨਹੀਂ। ਇਹ ਜਿਹੜੀ ਬਿਆਨਬਾਜ਼ੀ ਹੈ, ਇਹਦੇ ਨਾਲ ਬਹੁਤ ਨੁਕਸਾਨ ਹੁੰਦਾ, ਤੁਹਾਡਾ ਆਪਣੇ ਕਿਰਦਾਰ ਦਾ ਨੁਕਸਾਨ ਹੁੰਦਾ। ਕਿਉਂਕਿ ਮੈਂ ਵੀ ਹੁਣ ਤੁਹਾਡੇ ਨਾਲ ਬੋਲ ਰਿਹਾ, ਜੇ ਮੈਂ ਬਿਨਾਂ ਤੱਥਾਂ ਦੇ ਉੱਤੇ ਕੁਝ ਵੀ ਬੋਲੂੰਗਾ ਤੇ ਲੋਕ ਮੈਨੂੰ ਵੀ ਸੁਣਨਾ ਬੰਦ ਕਰ ਦੇਣਗੇ, ਕਹਿਣਗੇ ਯਾਰ ਕੀ ਬੇਤੁਕਾ ਬੋਲਦਾ ਪਿਆ, ਨਾ ਤੱਥ ਹੈ, ਨਾ ਆਧਾਰ ਹੈ, ਨਾ ਕੁਛ ਸਬੂਤ ਹੈ, ਨਾ ਪੁਰਾਣੀਆਂ ਗੱਲਾਂ, ਐਵੇਂ ਆ ਕੇ ਆ ਕੇ ਜੱਬਲੀਆਂ ਮਾਰ ਕੇ ਚੱਲ ਜਾਂਦੇ।
ਅੱਛਾ ਡਾਕਟਰ ਸਾਹਿਬ, ਇਲਜ਼ਾਮ ਹੋਰ ਵੀ ਲੱਗੇ ਆ। ਜਦੋਂ ਨਵਜੋਤ ਕੌਰ ਸਿੱਧੂ ਦੀ ਮੁਅੱਤਲੀ ਹੁੰਦੀ ਹੈ, ਉਦੋਂ ਸਵਾਲ ਇਹ ਵੀ ਖੜ ਜਾਂਦਾ ਹੈ ਕਿ ਕਰਨ ਬੁਰਜ ਨੂੰ ਕਿਉਂ ਉਮੀਦਵਾਰ ਬਣਾਇਆ ਗਿਆ ਜਾਂ ਪ੍ਰਤਾਪ ਸਿੰਘ ਬਾਜਵਾ ਕਿਉਂ ਸਪੋਰਟ ਕਰਦੇ ਰਹੇ। ਆਪਾਂ ਇਹਦੇ ਬਾਰੇ ਵੀ ਗੱਲ ਕਰੀਏ।
ਦੇਖੋ, ਉਹਨਾਂ ਨੇ ਕਿਹਾ ਹੈ ਕਿ ਪਹਿਲੀ ਤਾਂ ਇਸੇ ਲਾਈਨ 'ਚ ਵੀ ਮੈਨੂੰ ਝੋਲ ਹੈਗਾ ਬਈ 11 ਕਰੋੜ ਦੇ ਕੇ ਟਿਕਟ ਮਿਲੀ। ਫਿਰ ਕਹਿੰਦੇ 5 ਕਰੋੜ ਪ੍ਰਤਾਪ ਬਾਜਵੇ ਨੂੰ ਟੈਚੀ ਦੇ ਕੇ ਆਏ, 5 ਕਰੋੜ ਅਮਰਿੰਦਰ rajawarring ਨੂੰ ਦੇ ਕੇ ਆਏ। ਇਹਦਾ ਤਾਂ ਟੋਟਲ ਹੀ 10 ਕਰੋੜ ਬਣਿਆ। 1 ਕਰੋੜ ਕੌਣ ਲੈ ਗਿਆ? ਇਹ 1 ਕਰੋੜ ਕੌਣ ਲੈ ਗਿਆ? 11 ਕਰੋੜ ਦੀ ਫਿਗਰ ਕਹੀ ਉਹਨਾਂ ਨੇ ਤੇ ਇਹ ਬਣਦਾ 10 ਕਰੋੜ ਹੈ, 1 ਕਰੋੜ ਕਿੱਥੇ ਗਿਆ? ਯਾਰ ਮੈਂ ਤਾਂ ਸੁਣ ਕੇ ਹੀ ਹੈਰਾਨ ਹੋ ਗਿਆ। ਮੈਂ ਕਿਹਾ ਯਾਰ 1 ਕਰੋੜ, ਇਹ ਗੱਲ ਕਰਦੇ ਕਰਦੇ 10 ਸੈਕਿੰਡ 'ਚ ਹੀ ਗਾਇਬ ਹੋ ਗਿਆ, ਠੀਕ ਹੈ ਨਾ? ਸੋ ਇਸ ਕਰਕੇ ਤੱਥ ਜ਼ਰੂਰੀ ਹੁੰਦੇ ਆ। ਕਰਨ ਬੁਰਜ ਨੇ ਆ ਕੇ ਕਾਊਂਟਰ ਕਰਤਾ, ਮੈਂ 1 ਰੁਪਈਆ ਕਿਸੇ ਨੂੰ ਨਹੀਂ ਦਿੱਤਾ। ਸਬੂਤ ਪੇਸ਼ ਕਰ ਦੇਣ ਨਾ, ਸਬੂਤ ਪੇਸ਼ ਕਰਨ ਤਾਂ ਕਿ ਇਹ ਸਾਰੀਆਂ ਚੀਜ਼ਾਂ ਹੋਣ। ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਤੁਸੀਂ ਇੰਨਾ ਉੱਚਾ ਨਹੀਂ ਬੋਲ ਸਕਦੇ। ਪਾਰਟੀ ਹੈ, ਇੱਕ ਲੀਡਰ ਨੇ, ਸਭ ਦਾ ਆਪਣਾ ਆਪਣਾ ਸਟੇਟਸ ਹੈ, ਕਿਰਦਾਰ ਹੈ। ਅਗਲੇ ਨੇ ਆ ਕੇ, ਕਰਨ ਬੁਰਜ ਨੇ ਸਾਫ਼ ਕਹਿ ਤਾ ਕਿ ਮੈਂ 1 ਰੁਪਈਆ ਦੇ ਕੇ ਟਿਕਟ ਨਹੀਂ ਲੈ ਕੇ ਆਇਆ। ਔਰ ਤੁਸੀਂ ਕਹਿ ਤਾ ਕਿ 5 ਕਰੋੜ ਰਾਜੇ ਵੜਿੰਗ ਨੂੰ ਗਏ, 5 ਕਰੋੜ ਉਹੀ ਤੁਸੀਂ ਕਹਿੰਦੇ ਮੁੜ ਕੇ ਐਮਐਲਏ ਨੂੰ ਵੀ 5 ਕਰੋੜ, 11 ਕਰੋੜ, 5 ਕਰੋੜ ਦਿੱਤੇ ਐਮਐਲਏ ਟਿਕਟ ਲਈ, ਕੌਂਸਲਰ ਵੀ 5 ਕਰੋੜ। ਉਹ ਯਾਰ 5 ਕਰੋੜ ਕੌਂਸਲਰ, 5 ਕਰੋੜ ਮੇਅਰ ਬਣਨ ਲਈ ਕੋਈ ਨਾ ਦੇਵੇ। ਮੈਂ ਸੱਚ ਕਹਿੰਦਾ, ਮੈਂ ਜੇ ਮੇਅਰ ਵੀ ਬਣਨਾ ਹੋਵੇ ਨਾ, ਕੋਈ ਕਵੇ 5 ਕਰੋੜ ਦੇ ਕੇ ਮੇਅਰ ਬਣ ਜਾਓ, ਤੇ ਕੋਈ ਰੁਪਈਆ ਨਾ ਦੇਵੇ। ਮੈਂ ਤਾਂ ਹੈਰਾਨ ਹੁੰਨਾ ਵੀ ਸਿਆਸਤ 'ਚ ਤੁਸੀਂ ਇੰਨੇ ਸਾਲ ਹੰਢਾ ਲਏ ਆ, ਘੱਟੋ ਘੱਟ ਤੁਸੀਂ ਉਸ ਚੀਜ਼ ਦੀ ਵੈਲਿਊ ਨੂੰ ਸਮਝਣਾ ਚਾਹੀਦਾ।
ਪਰ ਡਾਕਟਰ ਸਾਹਿਬ, ਫਿਰ ਸਵਾਲ ਇਹ ਖੜ ਜਾਂਦਾ ਹੈ ਕਿ ਇਹ ਗੱਲਾਂ ਕਹੀਆਂ ਕਿਉਂ ਗਈਆਂ ਨੇ? ਹੁਣ ਅਸੀਂ ਸਾਰਾ ਕੁਝ ਵਿਚਾਰ ਲਿਆ, ਅੱਜ ਵੀ ਵਿਚਾਰਿਆ, ਕੱਲ੍ਹ ਵੀ ਵਿਚਾਰਿਆ, ਪਰ ਸਵਾਲ ਇਹ ਹੈ ਕਿ ਇਹ ਗੱਲਾਂ ਆਖੀਆਂ ਕਿਉਂ ਗਈਆਂ ਨੇ?
ਦੇਖੋ, ਜਦੋਂ ਗੱਲਾਂ ਕਹੀਆਂ ਗਈਆਂ ਉਦੋਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਨੇ, ਗੁਲਾਬ ਚੰਦ ਕਟਾਰੀਆ ਜੀ ਨੂੰ, ਬਾਹਰ ਆ ਕੇ ਇੱਕਦਮ ਬੰਬ ਮਾਰਤੇ ਨੇ। ਕਹੀਆਂ ਇਸ ਕਰਕੇ ਗਈਆਂ ਕਿ ਕਾਂਗਰਸ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਨਹੀਂ ਐਲਾਨ ਰਹੀ ਹੈ। ਉਹਨਾਂ ਦੀ ਆਪਣੀ ਗੱਲ ਦੇ ਵਿੱਚ ਹੀ ਗੱਲ ਹੈ, ਉਹਨਾਂ ਦੀ ਆਪਣੀ ਗੱਲ ਦੇ ਵਿੱਚ ਹੀ ਗੱਲ ਹੈ ਕਿ ਮੁੱਖ ਮੰਤਰੀ ਸਾਨੂੰ ਐਲਾਨਿਆ ਨਹੀਂ, ਸਾਡੇ ਕੋਲ ਦੇਣ ਨੂੰ ਟੈਚੀ ਨਹੀਂ। ਫਿਰ ਕਹਿੰਦੇ ਜੀ ਮੈਂ ਤਾਂ ਕਿਹਾ ਹੀ ਨਹੀਂ ਕਾਂਗਰਸ ਪੈਸੇ ਲੈਂਦੀ ਆ, ਠੀਕ ਹੈ ਨਾ, ਬਈ ਅਸੀਂ ਤਾਂ ਇਹ ਕਿਹਾ ਸਾਡੇ ਕੋਲ ਰੁਪਈਆ ਨਹੀਂ ਲਿੱਤਾ। ਫਿਰ ਕਹਿੰਦੇ ਜੀ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕਰਤਾ। ਬੇਸਿਕ ਹੈਗਾ ਕਿ ਕਾਂਗਰਸ ਦੇ ਵਿੱਚ ਰੀਸ਼ਫਲ ਹੋਣ ਜਾ ਰਹੀ ਹੈ, ਸੂਬੇ ਦਾ ਨਵਾਂ ਪ੍ਰਧਾਨ ਬਣ ਰਿਹਾ, ਸੂਬੇ ਦੇ ਵਿੱਚ ਸਾਰੀ ਪਾਰਟੀ ਦਾ ਸੰਗਠਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਲਈ ਕੋਈ ਵਿਉਂਤਬੰਦੀ ਹੋ ਰਹੀ ਹੈ, ਉਹਦੇ ਲਈ ਸਾਰੇ ਤੌਰ ਤਰੀਕੇ ਅਪਣਾਏ ਜਾ ਰਹੇ ਹੈ। ਉਸ ਦੌਰਾਨ ਆ ਕੇ ਹੁਣ ਤੁਸੀਂ ਆ ਜਾਓ ਕਿ ਇਹੀ ਮੌਕਾ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਐਲਾਨੋ ਤੇ ਅਗਲੀ ਵਾਰ ਦਾ ਆਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਐਲਾਨ ਦਿਓ। ਕਾਂਗਰਸ ਨੁਕਸਾਨ ਕਰਾ ਬੈਠੇਗੀ, ਕਿਉਂਕਿ ਅੱਗੇ ਪੰਜਾਬ ਦੇ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਸੀ ਟੂ ਪਾਰਟੀ ਕੰਟੈਸਟ ਹੁੰਦਾ ਸੀ, ਕਾਂਗਰਸ ਹੁੰਦਾ ਸੀ ਇੱਕ ਪਾਸੇ, ਅਕਾਲੀ ਬੀਜੇਪੀ ਹੁੰਦਾ ਸੀ। ਹੁਣ ਜਿਹੜਾ ਲੀਡਰ ਹੈ ਉਹਦੇ ਕੋਲ ਪੰਜ ਰਸਤੇ ਆ, ਉਹ ਆਮ ਆਦਮੀ ਪਾਰਟੀ ਤੋਂ ਲੜ ਸਕਦਾ, ਬੀਜੇਪੀ ਤੋਂ ਲੜ ਸਕਦਾ, ਅਕਾਲੀ ਦਲ ਤੋਂ ਲੜ ਸਕਦਾ, ਅਕਾਲੀ ਦਲ ਪੁਨਰ ਸੁਰਜੀਤ ਤੋਂ ਲੜ ਸਕਦਾ, ਕਾਂਗਰਸ ਤੋਂ ਲੜ ਸਕਦਾ। ਹੁਣ ਤਾਂ ਸਾਰੀਆਂ ਪਾਰਟੀਆਂ ਦੇ ਆਪਣੇ ਆਪਣੇ ਪਲੇਟਫਾਰਮ ਹੈਗੇ ਆ, ਇਸ ਕਰਕੇ ਦਰਵਾਜ਼ੇ ਬਹੁਤ ਖੁੱਲੇ ਹੋਏ ਰਾਜਨੀਤਿਕ ਪਾਰਟੀਆਂ ਦੇ। ਹੁਣ ਤਾਂ ਮੈਂ ਕਹਿੰਦਾ ਲੀਡਰ ਘੱਟ ਹੈਗੇ ਆ, ਪਾਰਟੀਆਂ ਦੇ ਦਰਵਾਜ਼ੇ ਜ਼ਿਆਦਾ ਹੈਗੇ ਆ। ਇੱਕ ਇੱਕ ਸੀਟ ਦੇ ਉੱਤੇ ਸਗੋਂ ਪਾਰਟੀਆਂ ਹੁਣ ਕੈਂਡੀਡੇਟ ਲੱਭ ਰਹੀਆਂ ਕਿ ਸਾਨੂੰ ਉਮੀਦਵਾਰ ਦਿਓ। ਤੇ ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ ਜਾਓਗੇ, ਜੇ ਐਲਾਨੋਗੇ, ਤੇ ਫਿਰ ਕਾਂਗਰਸ ਸਾਰੀ ਦਾ ਸਾਰੀ ਦਾ ਕਿੰਨੇ ਲੀਡਰ ਜਿਹੜੇ ਆ ਪੰਜਾਬ ਦੇ ਵਿੱਚੋਂ ਝੋਲਾ ਚੱਕ ਕੇ ਬੀਜੇਪੀ 'ਚ ਚਲੇ ਜਾਣਗੇ, ਕੁਝ ਅਕਾਲੀ ਦਲ 'ਚ ਚਲੇ ਜਾਣਗੇ, ਕੁਝ ਆਮ ਆਦਮੀ ਪਾਰਟੀ ਚਲੇ ਜਾਣਗੇ, ਤੇ ਨੁਕਸਾਨ ਕਾਂਗਰਸ ਦਾ ਹੀ ਹੋਣਾ। ਅੱਗੇ ਕਾਂਗਰਸ ਦਾ ਨੁਕਸਾਨ ਘੱਟ ਨਹੀਂ ਹੋਇਆ ਸੂਬੇ 'ਚ। ਬੜੇ ਚੰਗੇ ਕਿਰਦਾਰ ਵਾਲੇ ਲੀਡਰ ਆਮ ਆਦਮੀ ਪਾਰਟੀ 'ਚ ਕਈ ਚਲੇ ਗਏ। ਰਾਜਕੁਮਾਰ ਚੱਬੇਵਾਲ ਵਰਗੇ ਜਿਹੜੇ ਇੰਨੇ ਦਲਿਤ ਔਰ ਮਿਸ਼ਨਰੀ ਲੀਡਰ ਸੀ, ਅੱਜ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈ, ਬੇਟਾ ਉਹਨਾਂ ਦਾ ਐਮਐਲਏ ਆ। ਕਈ ਲੀਡਰ ਕਾਂਗਰਸ ਦੇ ਚਲੇ ਗਏ ਨੇ, ਨੁਕਸਾਨ ਹੋਇਆ ਕਾਂਗਰਸ ਦੇ। ਇੰਨੇ ਦਲਿਤ ਵਧੀਆ ਲੀਡਰ ਸੁਸ਼ੀਲ ਰਿੰਕੂ ਬੀਜੇਪੀ 'ਚ ਚਲੇ ਗਏ ਨੇ, ਪਹਿਲਾਂ ਆਮ ਆਦਮੀ ਪਾਰਟੀ ਤੋਂ ਮੈਂਬਰ ਪਾਰਲੀਮੈਂਟ ਰਹੇ ਨੇ। ਕਾਂਗਰਸ ਦਾ ਨੁਕਸਾਨ ਹੋਇਆ, ਦੁਆਬੇ ਦੀ ਦਲਿਤ ਲੀਡਰਸ਼ਿਪ ਦਾ ਉੱਭਰਦਾ ਚਿਹਰਾ ਸੀ, ਕਾਂਗਰਸ ਨੇ ਆਪਣਾ ਘਾਟਾ ਕੀਤਾ। ਇਸ ਕਰਕੇ ਕਾਂਗਰਸ ਨੂੰ ਅੱਗੇ ਬੜਾ ਨੁਕਸਾਨ ਹੈ ਸੂਬੇ ਦੇ ਵਿੱਚ, ਕਾਂਗਰਸ ਨੂੰ ਯੂਨਾਈਟ ਹੋਣ ਦੀ ਲੋੜ ਹੈਗੀ ਆ।
ਅੱਛਾ ਡਾਕਟਰ ਸਾਹਿਬ, ਆਪਾਂ ਇਲਜ਼ਾਮਾਂ ਦੀ ਗੱਲ ਕਰ ਰਹੇ ਸੀ, ਵਿੱਚ ਸੁਖਜਿੰਦਰ ਰੰਧਾਵਾ ਦਾ ਨਾਮ ਰਹਿ ਗਿਆ। ਸੁਖਜਿੰਦਰ ਰੰਧਾਵਾ ਉੱਤੇ ਵੀ ਇਲਜ਼ਾਮ ਬੜੇ ਤਗੜੇ ਲੱਗੇ ਕਹਿੰਦੇ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਸੁਖਜਿੰਦਰ ਰੰਧਾਵਾ ਦੇ ਪਰਿਵਾਰ ਨੂੰ ਮੈਂ ਬੜੇ ਨੇੜਿਓਂ ਜਾਣਦਾ। ਸੁਖਜਿੰਦਰ ਰੰਧਾਵਾ ਦੇ ਫਾਦਰ ਸੰਤੋਖ ਸਿੰਘ ਰੰਧਾਵਾ ਪੰਜਾਬ ਕਾਂਗਰਸ ਦੇ ਦੋ ਵਾਰ ਪ੍ਰਧਾਨ ਰਹੇ। ਮੈਂ ਆਪਣਾ ਦੌਰ ਦੇਖਿਆ, ਸੰਤੋਖ ਸਿੰਘ ਰੰਧਾਵਾ ਦੀ ਜਿਹੜੀ ਵਾਹੀ ਹੋਈ ਲੀਕ ਹੈ ਨਾ, ਉਹਨੂੰ ਕੋਈ ਟੱਪਦਾ ਨਹੀਂ ਹੁੰਦਾ ਸੀ। ਇੰਨਾ ਡਾਢਾ ਪ੍ਰੈਜ਼ੀਡੈਂਟ ਹੁੰਦਾ ਸੀ, ਕੋਈ ਡਾਢਾ ਟੱਪਦਾ ਨਹੀਂ ਹੁੰਦਾ ਸੀ। ਉਹ ਕਿਰਦਾਰ ਹੁੰਦੇ ਸੀ ਯਾਰ ਲੀਡਰਾਂ ਦੇ। ਪ੍ਰਤਾਪ ਸਿੰਘ ਕੈਰੋਂ ਹੁੰਦਾ ਸੀ, ਜਾਓ ਜੋ ਕਰਤਾ ਕਰਤਾ। ਸੰਤੋਖ ਸਿੰਘ ਰੰਧਾਵਾ ਸੀ, ਹੋ ਗਿਆ ਹੋ ਗਿਆ, ਇੱਕ ਵਾਰ ਜਿੱਥੇ ਖੜ ਗਏ ਖੜ ਗਏ।
ਇਹ ਜਿਹੜੇ ਹੈਗੇ ਨੇ ਸੁੱਖੀ ਰੰਧਾਵਾ, ਜਿਹਨੂੰ ਅਸੀਂ ਸੁਖਜਿੰਦਰ ਰੰਧਾਵਾ ਕਹਿੰਦੇ ਆ, ਪਿਆਰ ਨਾਲ ਲੋਕੀ ਸੁੱਖੀ ਰੰਧਾਵਾ ਕਹਿੰਦੇ ਨੇ, ਕੋਈ ਕੈਲੀਬਰ ਹੈ ਤੇ ਰਾਜਸਥਾਨ ਕਾਂਗਰਸ ਦਾ ਪ੍ਰਭਾਰੀ ਲਗਾ ਕੇ ਰੱਖਿਆ ਗਿਆ। ਉਹਨਾਂ ਦੇ ਤਾਂ ਪਰਿਵਾਰ ਨੂੰ ਮੈਨੂੰ ਲੱਗਦਾ ਹੁਣ ਪਿੱਛੇ ਜਿਹੇ ਹਜੇ ਗੈਂਗਸਟਰਾਂ ਤੋਂ ਉਹਨਾਂ ਦੇ ਬੇਟੇ ਨੂੰ ਥ੍ਰੈਟ ਆਈ ਆ, ਹਮਲਾ ਵੀ ਉਹਨਾਂ ਦੇ ਦੋ ਬੇਟੇ ਦੇ ਦੋਸਤ ਉੱਤੇ ਹੋਇਆ। ਉਹਨਾਂ ਨੇ ਤਾਂ ਖੁਦ ਕੰਪਲੇਂਟਸ ਕੀਤੀਆਂ ਹੋਈਆਂ। ਲੇਕਿਨ ਗੱਲ ਇਹ ਹੈ ਕਿ ਖਿਲਾਰਾ ਹੀ ਪਾਣਾ, ਰੌਲਾ ਹੀ ਪਾਣਾ, ਗੱਲ ਹੀ ਤੋਰਨੀ ਹੈ, ਵਿਹਲੇ ਹਾਂ ਤੇ ਗੱਲ ਤੋਰੀ ਜਾਓ ਜਿੱਧਰਲੇ ਪਾਸੇ ਮਰਜ਼ੀ। ਸੁਖਜਿੰਦਰ ਰੰਧਾਵਾ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹਿ ਚੁੱਕੇ ਨੇ, ਪੰਜਾਬ ਦੇ ਵਿੱਚ ਜੇਲ੍ਹਾਂ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਜੇਲ੍ਹਾਂ ਦੇ ਮੰਤਰੀ, ਸਹਿਕਾਰਤਾ ਮੰਤਰੀ ਰਹਿ ਚੁੱਕੇ ਨੇ। ਔਰ ਇੱਕ ਉਹੋ ਜਿਹਾ ਲੀਡਰ ਹੈਗਾ, ਉਹਦੀ ਪਿੱਠ ਸੁਣਦੀ ਹੈ, ਵੈਸੇ ਮੇਰੇ ਨਾਲ ਰਾਬਤਾ ਨਹੀਂ ਹੈਗਾ ਉਹਦਾ, ਜਿਹਨੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਰਹਿੰਦੇ ਹੋਏ ਕੈਪਟਨ ਅਮਰਿੰਦਰ ਸਿੰਘ ਦੀਆਂ ਗਲਤ ਨੀਤੀਆਂ ਦਾ ਵਿਰੋਧ ਕੀਤਾ। ਮੈਨੂੰ ਯਾਦ ਹੈ 33 ਐਮਐਲਏ ਲੈ ਕੇ ਉਹਨੇ ਇੱਕ ਚਿੱਠੀ ਲਿਖੀ, 33, 33, ਕਾਂਗਰਸ ਦਾ ਰਾਜ ਹੋਵੇ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੋਵੇ, ਕਿ ਅਸੀਂ ਅਕਾਲੀ ਦਲ ਦੇ ਖਿਲਾਫ, ਅਸੀਂ ਬਿਕਰਮ ਮਜੀਠੀਏ ਦੇ ਖਿਲਾਫ ਚੋਣਾਂ ਜਿੱਤ ਕੇ ਆਏ ਹਾਂ, ਜੇ ਅਸੀਂ ਇਹ ਕੰਮ ਨਹੀਂ ਕਰਾਂਗੇ, ਇਹਨਾਂ ਦੇ ਕੇਸਾਂ ਦੀ ਤਹਿਕੀਕਾਤ ਨਹੀਂ ਕਰਾਂਗੇ, ਤਾਂ ਸਾਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ। ਉਹਨਾਂ ਨੇ ਹਾਈ ਕਮਾਨ ਨੂੰ ਚਿੱਠੀ ਲਿਖੀ ਹੈ। ਹਿੰਮਤ ਹੁੰਦੀ ਬਾਈ, ਹਿੰਮਤ ਹੁੰਦੀ ਹੈ ਕੈਪਟਨ ਵਰਗੇ ਦੀ ਬਗਾਵਤ ਕਰਨਾ। ਪੱਟਾਂ 'ਚ ਤੇ ਡੌਲਿਆਂ 'ਚ ਜਾਨ ਚਾਹੀਦੀ ਸੀ। ਕੋਈ ਵੀ ਬਗਾਵਤ ਕਰਦਾ ਸੀ, ਕੈਪਟਨ ਦਾ ਤਾਂ ਸਿੱਧਾ ਫਾਰਮੂਲਾ ਸੀ, ਡੀਸੀ ਨੂੰ ਤੇ ਐਸਐਸਪੀ ਨੂੰ ਕਹਿ ਹੀ ਦਿੰਦਾ ਹੁੰਦਾ ਸੀ, ਕਹਿੰਦਾ ਪਰ ਵੱਢ ਦਿਓ ਇਹਦੇ, ਇਹਦੇ ਫੋਨ ਹੀ ਨਾ ਚੱਕੋ। ਬੰਦਾ ਖਤਮ ਹੋ ਜਾਂਦਾ ਸੀ। ਆਪਣੇ ਇਲਾਕੇ ਦੇ ਕਿਸੇ ਮਤਲਬ ਚੋਰੀ ਦੀ ਐਫਆਈਆਰ ਨਹੀਂ ਦਰਜ ਕਰਾ ਸਕਦਾ ਸੀ। ਲੋਕੀ ਕਹਿੰਦੇ ਸੀ ਤੇਰੇ ਪੱਲੇ ਕੀ ਰਹਿ ਗਿਆ। ਕੈਪਟਨ ਦੀ ਤਾਂ ਵਰਕਿੰਗ ਸਟਾਈਲ ਹੀ ਸੀ। ਮੈਨੂੰ ਯਾਦ ਹੈ ਇੱਕ ਵਾਰ ਕੁਲਬੀਰ ਜੀਰਾ ਸਟੇਜ ਤੇ ਬੋਲਿਆ, ਜਦੋਂ ਪੰਚਾਇਤਾਂ ਦੀਆਂ ਨੂੰ ਸਹੁੰਆਂ ਚੁਕਾਣੀਆਂ ਸੀ ਸਰਪੰਚਾਂ ਨੂੰ, ਬਈ ਮੇਰੇ ਦਾ ਜਿਹੜਾ ਡੀਆਈਜੀ ਸਾਹਿਬ ਨੇ ਉਹ ਇੱਦਾਂ ਨੇ, ਉੱਦਾਂ ਨੇ। ਹਜੇ ਸਟੇਜ ਤੋਂ ਉਤਰਿਆ ਸੀ, ਉਸ ਤੋਂ ਬਾਅਦ ਕੁਲਬੀਰ ਜੀਰੇ ਦੇ ਫੋਨ ਚੁੱਕਣੇ ਬੰਦ ਕਰਤੇ ਸੀ ਅਫਸਰਾਂ ਨੇ, ਮੈਸੇਜ ਆ ਗਿਆ ਸੀ ਤੇ ਕੁਲਬੀਰ ਜੀਰੇ ਨੂੰ ਬਾਅਦ ਚ ਬੈਠ ਕੇ ਨਿਬੇੜਨਾ ਪਿਆ ਮਾਮਲਾ। ਤੇ ਕੈਪਟਨ ਦਾ ਤਾਂ ਵਰਕਿੰਗ ਸਟਾਈਲ ਇਹ ਸੀਗਾ ਵੀ ਬਿਊਰੋਕ੍ਰੇਸੀ ਤੋਂ ਹੀ ਆਪਣੇ ਲੀਡਰ ਨੂੰ ਟਾਈਟ ਕਰ ਦਿੰਦਾ ਸੀ, ਕਰਾ ਦਿੰਦਾ ਸੀ। ਮੈਂ ਤਾਂ ਕਈ ਐਗਜ਼ਾਮਪਲਾਂ ਦੇ ਦਿੰਦਾ। ਔਰ ਇਹ ਸੁਖਜਿੰਦਰ ਰੰਧਾਵੇ ਵਰਗਿਆਂ ਨੇ ਮੁਖਾਲਫਤ ਕੀਤੀ 33 ਬੰਦੇ ਲੈ ਕੇ। ਸੌਖਾ ਨਹੀਂ ਹੁੰਦਾ ਤੇ ਕਿਰਦਾਰ ਦੇਖਿਆ ਜਾਂਦਾ। ਬਾਕੀ ਰੌਲਾ ਪਾਣਾ ਯਾਰ, ਵਿਹਲੇ ਜੋ ਮਰਜ਼ੀ ਰੌਲਾ ਪਾਈ ਜਾਓ, ਟਾਈਮ ਹੀ ਟਪਾਣਾ।
ਫਿਲਹਾਲ ਇਹ ਪੋਜੀਸ਼ਨ ਹੈ ਸਿੱਧੂ ਪਰਿਵਾਰ ਦੀ। ਨਵਜੋਤ ਸਿੰਘ ਸਿੱਧੂ ਦਾ ਭਵਿੱਖ ਇਸ ਵੇਲੇ ਜ਼ਰੂਰ ਦਾਅ ਤੇ ਲੱਗਿਆ ਹੋਇਆ। navjot kaur sidhu suspend ਕਰ ਦਿੱਤੇ ਗਏ ਹੈ, ਪਰ ਹੁਣ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਵੇਖਣ ਨੂੰ ਮਿਲਦਾ, ਸਵਾਲ ਇਹ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।